ਕੋਈ ਕਿਸੇ ਢੰਗ ਨਾਲ ਕੰਮ ਕਰਦਾ, ਕੋਈ ਕਿਸੇ ਢੰਗ ਨਾਲ ਕੰਮ ਕਰਦਾ ਹੈ। ਤਾਜ਼ੀ ਉਦਾਹਰਨ ਜੇ ਮੈਂ ਇੱਕ ਕੱਲ੍ਹ ਵਾਲੀ ਮੀਟਿੰਗ ਦੀ ਕਰਾਂ, ਕਿਉਂਕਿ ਤੁਸੀਂ ਦੇਖੀ ਹੈ ਕਿ ਸਰਬਦਲੀ ਮੀਟਿੰਗ ਜਿਹੜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੁਲਾਈ ਗਈ ਸੀ, ਉਹ ਰਾਜਨੀਤਿਕ ਪਾਰਟੀਆਂ ਦੇ ਨਾਲ ਕੱਲ੍ਹ ਉਹਨਾਂ ਨੇ ਮੀਟਿੰਗ ਕੀਤੀ ਹੈ। ਆਪਣੀ ਜਥੇਬੰਦੀ ਵੱਲੋਂ ਉਸ ਮੀਟਿੰਗ ਦਾ ਪਹਿਲੀ ਬਾਈਕਾਟ ਕੀਤਾ ਗਿਆ ਵੀ ਭਾਈ ਅਸੀਂ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ, ਅਸੀਂ ਇਹਨਾਂ ਨਾਲ ਇਸ ਮਸਲੇ ਤੇ ਕੋਈ ਮੀਟਿੰਗ ਨਹੀਂ ਕਰਨੀ। ਮਸਲਾ ਕੀ ਸੀਗਾ? ਜ਼ਮੀਨਾਂ, ਤਿੰਨ ਚਾਰ ਤਰ੍ਹਾਂ ਦੇ ਏਜੰਡੇ ਉਸ ਮੀਟਿੰਗ 'ਚ ਐਸਕੇਐਮ ਨੇ ਰੱਖੇ ਆ। ਜ਼ਮੀਨਾਂ ਦੇ ਵਾਸਤੇ ਜਿਹੜਾ ਲੈਂਡ ਪੂਲਿੰਗ ਨੀਤੀ ਬਣਾਈ ਹੈ ਜਾਂ ਕੋਈ ਪਾਣੀਆਂ ਦਾ ਮੁੱਦਾ ਹੈ, ਕੀ ਬਈ ਇਹ ਤਾਂ ਹੈ ਨਹੀਂ ਕਿ ਗੱਲ ਸਾਨੂੰ ਮਨਜ਼ੂਰ ਹੈ ਵੀ ਅਸੀਂ ਤਾਂ ਸਰਕਾਰ ਨਾਲ ਮਿਲ ਕੇ ਚੱਲਦੇ ਹਾਂ। ਲੜਾਈ ਤਾਂ ਸਭ ਤੋਂ ਵੱਧ ਆਪਾਂ ਵੀ ਇਸੇ ਮਸਲਿਆਂ ਤੇ ਲੜਦੇ ਹਾਂ, ਜੇ ਦੂਸਰੀਆਂ ਜਥੇਬੰਦੀਆਂ ਸਾਰੀਆਂ ਇਹਨਾਂ ਤੇ ਲੜਦੀਆਂ ਨੇ, ਫੇਰ ਆਪਣਾ ਉਸ ਮੀਟਿੰਗ ਦਾ ਹਿੱਸਾ ਨਾ ਬਣਨਾ, ਉਹ ਮੀਟਿੰਗ ਦੇ ਵਿੱਚੋਂ ਜਵਾਬ ਦੇਣ ਦਾ ਕਾਰਨ ਕੀ ਹੈ? ਜੇ ਸਿੱਧਾ ਸਿੱਧਾ ਸਿੰਪਲ ਜਿਹੀ ਗੱਲ ਬਈ ਸਮਝੀਏ, ਕਿਉਂਕਿ ਜਦੋਂ ਪਿਛਲੇ ਤਿੰਨ ਕਾਲੇ ਕਾਨੂੰਨ ਆਏ ਹੈ, ਉਹ ਤਿੰਨੇ ਕਾਲੇ ਕਾਨੂੰਨਾਂ ਨੂੰ ਇਹੀ ਅਕਾਲੀ ਦਲ ਵੀ ਬਹੁਤ ਚੰਗੇ ਕਹਿੰਦਾ।